ਇੱਕ ਬੋਤਲ ਲੈ ਕੇ ਰਾਤ ਨੂੰ ਤੁਸੀਂ ਪਾਣੀ ਦੀ ਰੱਖ ਦੇਣੀ ਆ ਔਰ ਉਸ ਤੋਂ ਬਾਅਦ ਸਵੇਰੇ ਇੱਕ ਗਲਾਸ ਪਾਣੀ ਉਹਦੇ ਚੋਂ ਕੱਢ ਕੇ ਉਹ ਨੁਸਖਾ ਬਣਾਉਣਾ ਵਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਚਮਚ ਦਾ ਚੌਥਾ ਹਿੱਸਾ ਅਜਵਾਇਣ, ਦਾਲਚੀਨੀ ਤੁਸੀਂ ਉਹਦੇ ਵਿੱਚ ਐਡ ਕਰਨੀ ਆ, ਇੱਕ ਪੋਟੇ ਜਿੰਨੀ ਤੁਸੀਂ ਹਲਦੀ ਕੁੱਟ ਕੇ ਉਸ ਤੋਂ ਬਾਅਦ ਉਹਦੇ ਵਿੱਚ ਪਾ ਦੇਣੀ ਆ ਔਰ ਉਸ ਤੋਂ ਬਾਅਦ ਜਿਹੜੀਆਂ ਉਹ ਭਾਫਾ ਛੱਡੇਗਾ, ਜਿਹੜਾ ਉਹਦਾ ਰੰਗ ਬਦਲੇਗਾ, ਉਹ ਤੁਹਾਡੀਆਂ ਗੰਦੀਆਂ ਨਾੜਾਂ ਦਾ ਰੰਗ ਬਦਲ ਕੇ ਰੱਖ ਦੇਗਾ। ਉਸ ਤੋਂ ਬਾਅਦ ਇਹਨੂੰ ਆਪਾਂ ਪੁੰਨੀ ਲਾ ਕੇ ਪੁਣ ਲਵਾਂਗੇ ਔਰ ਜਿੰਨਾ ਵੀ ਇਹਦੇ ਵਿੱਚ ਜੋ ਹੋਏਗਾ, ਉਹ ਬਾਹਰ ਨਿਕਲੇਗਾ। ਉਸ ਤੋਂ ਬਾਅਦ ਇਹ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਰੂਬਰੂ ਹੋਣ ਲੱਗ ਜਾਏਗਾ।
ਠੀਕ ਹੈ।
ਬਿਲਕੁਲ। ਇੱਕ ਗਲਾਸ ਤੁਹਾਡੀਆਂ ਨਾੜਾਂ ਨੂੰ ਖੋਲ ਦੇਗਾ, ਜਿੰਨਾ ਵੀ ਗੰਦਾ ਬਲੱਡ ਜੰਮਿਆ ਵਾ। ਉਸ ਤੋਂ ਬਾਅਦ ਇੱਕ ਗਲਾਸ ਜਿੰਦਾ ਬਲੱਡ ਪ੍ਰੈਸ਼ਰ ਹਾਈ ਰਹਿ ਰਿਹਾ ਵਾ, ਕੰਟਰੋਲ ਲੈ ਕੇ ਆਏਗਾ। ਇੱਕ ਗਲਾਸ ਗਾੜੇ ਖੂਨ ਨੂੰ ਪਤਲਾ ਕਰ ਦੇਗਾ, ਤੁਹਾਡੀ ਗੋਲੀ ਬੰਦ ਕਰ ਦੇਗਾ। ਇੱਕ ਗਲਾਸ ਹਾਰਟ ਅਟੈਕ ਦੀ ਸਮੱਸਿਆ ਦੇ ਵੱਲ ਵੱਧ ਰਹੇ ਹੋ, ਰੋਕਣ ਦੀ ਸ਼ਕਤੀ ਰੱਖਦਾ। ਇੱਕ ਗਲਾਸ ਜੇ ਤੁਹਾਡੇ ਅੰਦਰ ਸੁੰਨਪਨ ਆ ਗਿਆ ਵਾ, ਜੇ ਤੁਹਾਡੇ ਹੱਥ ਪੈਰ ਨਾੜਾਂ ਕਰਕੇ, ਵੈਰੀਕੋਜ਼ ਵੇਨਸ ਕਰਕੇ ਸੌਣ ਲੱਗ ਗਏ ਆ, ਇੱਕ ਗਲਾਸ ਤੁਹਾਨੂੰ ਸਹੀ ਕਰਨ ਦੀ ਸ਼ਕਤੀ ਰੱਖਦਾ।